ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U P De Punjabi Pind ਤੇ। ਅੱਜ ਜਿਹੜੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ, ਇਹ ਆਪਾਂ ਘਰ ਦੇ ਵਿੱਚ ਮਾਰਕੀਟ ਵਰਗੇ ਪੀਲੇ ਪੀਲੇ ਕਲਰ ਦੇ ਅੰਬ ਕਿਵੇਂ ਪਕਾਈਏ, ਉਹ ਵੀ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਾਰਬੋਰੇਟਰ ਤੇ ਆਪਣੀ ਸਵਾਦ ਦੇ ਨਾਲ ਨਾਲ ਸਿਹਤ ਦਾ ਧਿਆਨ ਰੱਖਦੇ ਹੋਏ ਮੈਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਈ ਹਾਂ। ਤੇ ਦੇਸੀ ਤਰੀਕੇ ਨਾਲ ਆਪਾਂ ਅੰਬ ਕਿਵੇਂ ਪਕਾਈਏ। ਅਕਸਰ ਆਪਾਂ ਜਾਂ ਕਾਰਬੋਰੇਟਰ ਜਾਂ ਕੋਈ ਦਵਾਈ ਜਾਂ ਕੋਈ ਇਹੋ ਜਿਹਾ ਪ੍ਰੋਡਕਟ ਵਿੱਚ ਰੱਖਦੇ ਹਾਂ, ਹੈ ਨਾ, ਤਾਂ ਕਿ ਆਪਣੇ ਅੰਬ ਛੇਤੀ ਪੱਕ ਜਾਣ ਅਤੇ ਪੀਲੇ ਕਲਰ ਦੇ ਹੋ ਜਾਣ ਅਤੇ ਵਧੀਆ ਪੱਕ ਜਾਣ। ਅਤੇ ਅੱਜ ਮੈਂ ਦੇਸੀ ਤਰੀਕਾ ਦੱਸੂੰਗੀ, ਨਾ ਹੀ ਉਹਦੇ ਵਿੱਚ ਕੋਈ ਆਪਾਂ ਨੂੰ ਦਵਾਈ ਰੱਖਣ ਦੀ ਲੋੜ ਆ, ਨਾ ਹੀ ਕੋਈ ਇਹੋ ਜਿਹਾ ਆਪਾਂ ਪ੍ਰੋਡਕਟ ਨਹੀਂ ਯੂਜ਼ ਕਰਾਂਗੇ। ਬਿਲਕੁਲ ਦੇਸੀ ਤਰੀਕੇ ਨਾਲ ਅੰਬ ਪਕਾਵਾਂਗੇ, ਸਵਾਦ ਦੇ ਨਾਲ ਸਿਹਤ ਦਾ ਵੀ ਧਿਆਨ ਰੱਖਦੇ ਹੋਏ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਜੇਕਰ ਤੁਸੀਂ ਮੇਰੀ ਵੀਡੀਓ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਵੀ ਕਰਿਓ, ਸ਼ੇਅਰ ਵੀ ਕਰੋ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਚਲੋ ਜੀ, ਦੱਸਦੇ ਹਾਂ ਹੁਣ ਕਿਸ ਤਰੀਕੇ ਨਾਲ ਆਪਾਂ ਅੰਬਾਂ ਨੂੰ ਪਕਾਉਣਾ ਹੈ। ਬਿਲਕੁਲ ਮਾਰਕੀਟ ਵਰਗੇ ਅੰਬ ਪੱਕਣਗੇ। ਤੇ ਉਹਦੇ ਲਈ ਜੀ ਆਪਣੇ ਅੰਬ ਨੇ ਘਰ ਦੇ, ਤੇ ਆਪਣੇ ਘਰ ਦੇ ਤਾਂ ਨਹੀਂ ਗੇ, ਮੈਂ ਪੇਕਿਆਂ ਤੋਂ ਲਿਆਈ ਸੀ, ਉਹਨਾਂ ਦੇ ਕਾਫੀ ਅੰਬ ਨੇ। ਤੇ ਐਕਚੁਅਲੀ ਉਹਨਾਂ ਨੇ ਹੀ, ਮੇਰੇ ਭਰਾ ਅਤੇ ਭਰਜਾਈ ਨੇ ਮੈਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਆਪਾਂ ਬਿਨਾਂ ਕਿਸੇ ਕਾਰਬੋਰੇਟਰ ਦਵਾਈ ਤੋਂ ਅੰਬ ਪਕਾ ਸਕਦੇ ਹਾਂ। ਤੇ ਉਹ ਹਮੇਸ਼ਾ ਆਪਾਂ ਇੱਕ ਪੇਟੀ ਲੈ ਲਈ ਹੈ ਗੱਤੇ ਦੀ। ਇਹ ਅਕਸਰ ਆਪਣੇ ਘਰ ਸੌਦਾ ਆਉਂਦਾ, ਕੋਈ ਵੀ ਸੌਦਾ ਜਾਂ ਕੋਈ ਵੀ ਗੱਤੇ ਦੀ ਪੇਟੀ ਪੇਟੀ ਹੁੰਦੀ ਆਪਣੀ, ਆਪਾਂ ਉਹ ਲੈ ਸਕਦੇ ਹਾਂ। ਤੇ ਜਾਂ ਫਿਰ ਕਿਸੇ ਕਰਿਆਨੇ ਵਾਲੀ ਸ਼ੋਪ ਤੋਂ ਆਪਾਂ ਨੂੰ ਮਿਲ ਜਾਂਦੀ ਆ, ਕਿਉਂਕਿ ਅਕਸਰ ਉੱਥੇ ਤੇ ਪੇਟੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਲਓ ਜੀ, ਉਹ ਆਪਾਂ ਇਸ ਤਰੀਕੇ ਦੀ ਪੇਟੀ ਲੈ ਲਈ ਆ ਤੇ ਇਹਦੇ ਵਿੱਚ ਆ ਕਾਪੀ ਦੇ ਪੇਜ, ਤੁਸੀਂ ਨਿਊਜ਼ਪੇਪਰ ਵੀ ਲੈ ਸਕਦੇ ਹੋ ਜਾਂ ਕੋਈ ਰਫ ਕਾਪੀ ਆ ਬੱਚਿਆਂ ਦੀ, ਉਹ ਵੀ ਲੈ ਸਕਦੇ ਹੋ, ਥੱਲੇ ਵਿਛਾਤੀ ਆ। ਤੇ ਚਲੋ ਜੀ, ਹੁਣ ਦੱਸਦੀ ਹਾਂ ਮੈਂ ਤੁਹਾਨੂੰ ਕੀ ਕਰਨਾ। ਹਾਂਜੀ, ਮੈਂ ਇੱਕ ਰਫ ਕਾਪੀ ਲੈ ਲਈ ਆ, ਮੇਰੇ ਬੇਟੇ ਦੀ ਰਫ ਕਾਪੀ ਆ। ਤੇ ਤੁਸੀਂ ਨਿਊਜ਼ਪੇਪਰ ਵੀ ਲੈ ਸਕਦੇ ਹੋ ਜਾਂ ਬੱਚਿਆਂ ਦੀ ਰਫ ਕਾਪੀ ਵੀ ਲੈ ਸਕਦੇ ਹੋ। ਇਸ ਤਰੀਕੇ ਨਾਲ ਮੈਂ ਇੱਕ ਕਾਪੀ ਲੈ ਲਈ ਆ ਤੇ ਇਹਦੇ ਆਪਾਂ ਪੇਜ ਲੈ ਲੈਣੇ ਆ, ਕਾਫੀ ਸਾਰੇ ਪੇਜ ਕੱਢ ਲੈਣੇ ਆ। ਇਹਦਾ ਇੱਕ ਇੱਕ ਪੇਜ ਆਪਾਂ ਸਿੰਗਲ ਪੇਜ ਲੈਣਾ। ਜੇਕਰ ਤੁਹਾਡੇ ਕੋਲ ਨਿਊਜ਼ਪੇਪਰ ਆ ਤਾਂ ਉਹ ਵੀ ਬਹੁਤ ਵਧੀਆ।
ਆ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਇੱਕ ਇੱਕ ਪੇਜ ਕਰ ਲੈਣਾ ਇਹਦਾ ਤੇ ਇੱਕ ਇੱਕ ਅੰਬ ਨੂੰ ਚੱਕ ਕੇ ਆਪਾਂ ਇਸ ਤਰੀਕੇ ਨਾਲ ਇਹਨੂੰ ਇਹਦੇ ਵਿੱਚ ਕਵਰ ਕਰ ਦੇਣਾ। ਆ ਦੇਖੋ ਜੀ, ਚੰਗੀ ਤਰ੍ਹਾਂ ਇਸ ਤਰੀਕੇ ਨਾਲ ਕਵਰ ਕਰ ਦੇਣਾ। ਤੇ ਨਾਲ ਦੀ ਨਾਲ ਆਪਾਂ ਕਵਰ ਕਰ ਕਰਕੇ ਇਹਨੂੰ ਇਸ ਤਰੀਕੇ ਨਾਲ ਪੇਟੀ ਦੇ ਵਿੱਚ ਰੱਖਦੇ ਜਾਣਾ। ਇੱਕ ਇੱਕ ਅੰਬ ਨੂੰ ਇਸ ਤਰੀਕੇ ਨਾਲ ਆਪਾਂ ਕਵਰ ਕਰਕੇ ਪੇਟੀ ਦੇ ਵਿੱਚ ਰੱਖ ਜਾਣਾ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੇ ਅੰਬਾਂ ਨੂੰ ਇਸ ਤਰੀਕੇ ਨਾਲ ਕਵਰ ਕਰਦੇ ਜਾਣਾ। ਦੋ ਤਿੰਨ ਇਕੱਠੇ ਕਰ ਲੈਂਦੇ ਹਾਂ, ਫਿਰ ਆਪਾਂ ਪੇਟੀ ਦੇ ਵਿੱਚ ਰੱਖਦੇ ਹਾਂ। ਆਹ ਦੇਖੋ ਜੀ, ਇਹਦੇ ਨਾਲ ਇਹ ਆ ਕਿ ਇੱਕ ਦੂਜੇ ਨੂੰ ਅੰਬ ਟੱਚ ਨਹੀਂ ਹੋਊਗਾ ਤੇ ਅੰਬ ਖਰਾਬ ਨਹੀਂ ਹੋਣਗੇ ਆਪਣੇ। ਆਹ ਦੇਖੋ ਜੀ, ਇੱਕ ਦੂਜੇ ਨਾਲ ਟੱਚ ਨਹੀਂ ਹੋਣਗੇ ਤੇ ਖਰਾਬ ਨਹੀਂ ਹੋਣਗੇ ਤੇ ਪੱਕ ਵੀ ਜਲਦੀ ਜਾਣਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਅੰਬ ਕਵਰ ਕਰ ਕਰਕੇ ਪੇਟੀ ਦੇ ਵਿੱਚ ਲਾ ਦੇਣੇ ਆ। ਆਹ ਦੇਖੋ ਜੀ, ਹੁਣ ਆਪਾਂ ਸਾਰੇ ਪੇਟੀ ਦੇ ਵਿੱਚ ਰੱਖਦੇ ਹਾਂ। ਇਸ ਤਰੀਕੇ ਨਾਲ ਐ ਚਿਣ ਚਿਣ ਕੇ ਲਾਉਣੇ ਆ ਸੈਟਿੰਗ ਕਰਕੇ, ਇਹ ਨਹੀਂ ਕਿ ਆਪਾਂ ਉਹੀ ਭਰ ਦੇਣੇ ਆ। ਤੇ ਇਸੇ ਤਰੀਕੇ ਨਾਲ ਸਾਰੇ ਅੰਬ ਆਪਾਂ ਜਿੰਨੇ ਇਹਦੇ ਵਿੱਚ ਆਉਣਗੇ ਲਾਉਣੇ ਆ। ਚਲੋ ਜੀ, ਫਿਰ ਤੁਹਾਨੂੰ ਲਾ ਕੇ ਦਿਖਾਉਂਦੇ ਆ ਫਿਰ ਅੱਗੇ ਕੀ ਕਰਨਾ। ਆਹ ਦੇਖੋ ਜੀ, ਇੱਕ ਲੇਅਰ ਆਪਾਂ ਲਾ ਲਈ ਆ ਤੇ ਬਸ ਹੁਣ ਐਂ ਹੀ ਇਹਦੇ ਉੱਪਰ ਉੱਪਰ ਇਹਦੇ ਵਿੱਚ ਆਏ ਨੇ ਤਿੰਨ ਦੋ ਪੰਜ, ਪੰਜ ਦਸ ਅੰਬ ਆਏ ਨੇ ਇੱਕ। ਹੁਣ ਦਸ ਅੰਬ ਹੀ ਇਹਦੇ ਉੱਪਰ ਲਾਵਾਂਗੇ ਤੇ ਜਿੰਨਾ ਇੱਥੇ ਤੱਕ ਜਿੰਨੇ ਆ ਜਾਣਗੇ ਉਨੇ ਸਾਰੇ ਕਵਰ ਕਰਕੇ ਵਿੱਚ ਅੰਬ ਰੱਖ ਦਾਂਗੇ। ਚਲੋ ਹੁਣ ਮੈਂ ਸਾਰੇ ਇੱਕ ਵਾਰੀ ਅੰਬ ਵਿੱਚ ਲਾ ਕੇ ਫਿਰ ਦਿਖਾਉਂਦੀ ਹਾਂ। ਆਹ ਦੇਖੋ ਜੀ, ਇੰਨੇ ਕੁ ਅੰਬ ਆਉਣੇ ਸੀ ਇਹਦੇ ਵਿੱਚ, ਇਸ ਤਰੀਕੇ ਨਾਲ ਲਾਤੇ ਆਪਾਂ। ਤੇ ਫਿਰ ਜੇ ਇਹ ਤੋਂ ਜ਼ਿਆਦਾ ਲਾਵਾਂਗੇ ਫਿਰ ਆਹ ਪੇਟੀ ਗੱਤੇ ਦੀ ਬੰਦ ਨਹੀਂ ਹੋਣੀ। ਤੇ ਇੱਧਰ ਇੰਨੇ ਕੁ ਅੰਬ ਬਚੇ ਆ ਤੇ ਇਹ ਅੰਬ ਥੋੜ੍ਹੇ ਜਿਹੇ ਦਬਦੇ ਸੀ। ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਪੇਟੀ ਦੇ ਵਿੱਚ ਜਿਹੜੇ ਅੰਬ ਲਾਉਣੇ ਆ ਇੱਕ ਜਿਹੇ ਲੈਵਲ ਦੇ ਹੋਣ, ਮਤਲਬ ਕੱਚੇ ਹੀ ਅੰਬ ਲਾਉਣੇ ਆ। ਇਹ ਨਾ ਹੋਵੇ ਕੋਈ ਤੁਹਾਡਾ ਅੱਧਾ ਕੁ ਪੱਕਿਆ ਹੋਵੇ, ਅੱਧਾ ਕੁ ਕੱਚਾ ਹੋਵੇ। ਫਿਰ ਇਹ ਹੋਊਗਾ ਜਿਹੜੇ ਕੱਚੇ ਅੰਬ ਪੱਕਣਗੇ ਤਾਂ ਜਿਹੜਾ ਪੱਕਿਆ ਹੋਊਗਾ ਉਹ ਖਰਾਬ ਹੋ ਜਾਊਗਾ। ਤੇ ਇਹਦੇ ਵਿੱਚ ਸਾਰੇ ਮੈਂ ਦੇਖ ਦੇਖ ਕੇ ਚੈੱਕ ਕਰਕੇ ਜਿਹੜੇ ਬਿਲਕੁਲ ਅੰਬ ਟਾਈਟ ਸੀ, ਕੱਚੇ ਸੀ, ਉਹ ਲਾਏ ਆ ਤੇ ਜਿਹੜੇ ਥੋੜ੍ਹੇ ਥੋੜ੍ਹੇ ਪੱਕੇ ਵਾਲੀ ਕੰਡੀਸ਼ਨ 'ਚ ਸੀ ਉਹ ਮੈਂ ਸਾਈਡ 'ਤੇ ਕੱਢਤੇ ਆ। ਦੇਖੋ, ਆਹ ਦਬਦਾ ਥੋੜ੍ਹਾ ਥੋੜ੍ਹਾ ਤੇ ਸਾਰੇ ਥੋੜ੍ਹੇ ਥੋੜ੍ਹੇ ਦਬਦੇ ਅੰਬ।
ਇਹਨਾਂ ਨੂੰ ਅਲੱਗ ਪੇਟੀ 'ਚ ਪਾ ਦਾਂਗੇ, ਕਿਉਂਕਿ ਇਹ ਜਲਦੀ ਪੱਕ ਜਾਣਗੇ ਅਤੇ ਆ ਬਿਲਕੁਲ ਕੱਚੇ ਆ, ਇਹ ਚਾਰ ਪੰਜ ਦਿਨ ਲੈਣਗੇ। ਇਹਨੂੰ ਪੰਜ ਦਿਨਾਂ ਬਾਅਦ ਆਪਾਂ ਖੋਲ੍ਹਾਂਗੇ ਅਤੇ ਆਹ ਵਾਲੇ ਤਿੰਨ ਚਾਰ ਦਿਨਾਂ 'ਚ ਹੀ ਪੱਕ ਜਾਣਗੇ। ਅਤੇ ਅੰਬ ਇੱਕ ਜਿਹੇ ਹੀ ਲੈਣੇ ਆ, ਇਹ ਨਹੀਂ ਵੀ ਕੋਈ ਕੱਚਾ ਹੋਵੇ, ਕੋਈ ਪੱਕਾ ਹੋਵੇ, ਸਾਰੇ ਅੰਬ ਕੱਚੇ ਹੀ ਹੋਣੇ ਚਾਹੀਦੇ ਆ। ਫਿਰ ਇੱਕ ਜਿਹਾ ਟਾਈਮ ਹੋਊਗਾ ਅਤੇ ਇੱਕ ਜਿਹੇ ਪੱਕ ਜਾਣਗੇ। ਅਤੇ ਚਲੋ ਜੀ, ਹੁਣ ਦੱਸਦੇ ਹਾਂ ਹੁਣ ਕੀ ਕਰਨਾ। ਹੁਣ ਇਹਨਾਂ ਦੇ ਉੱਤੇ ਆ ਪੇਪਰ ਲੈ ਕੇ, ਡਬਲ ਪੇਪਰ ਆ, ਆਪਾਂ ਉੱਤੇ ਰੱਖ ਦੇਣਾ ਇਸ ਤਰੀਕੇ ਨਾਲ ਅਤੇ ਇਸ ਤਰੀਕੇ ਨਾਲ ਇਹਨੂੰ ਬੰਦ ਕਰਨਾ। ਹੁਣ ਆ ਜਿਹੜੀ ਖਾਲੀ ਜਗ੍ਹਾ ਹੈ, ਇਹਦੇ ਲਈ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਸ ਤਰੀਕੇ ਨਾਲ ਆਪਾਂ ਕਾਪੀ ਦਾ, ਰਫ ਕਾਪੀ ਦਾ ਗੱਤਾ ਲੈ ਕੇ ਨਾ, ਆਹ ਦੋ ਫੋਲਡ ਕਰਕੇ ਇਹਦੇ ਉੱਤੇ ਇਸ ਤਰੀਕੇ ਨਾਲ ਰੱਖ ਦਾਂਗੇ, ਤਾਂ ਕਿ ਜਿਹੜਾ ਇਹਦਾ ਗੈਪ ਆ ਉਹ ਢਕਿਆ ਜਾਊਗਾ। ਅਤੇ ਹੁਣ ਆਪਾਂ ਇੱਕ ਸੈਲੋ ਟੇਪ ਲੈ ਲੈਣੀ ਆ। ਸੈਲੋ ਟੇਪ ਲੈ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਫਿਕਸ ਕਰ ਦੇਣਾ ਇਸ ਤਰੀਕੇ 'ਤੇ, ਥੋੜ੍ਹੀ ਥੋੜ੍ਹੀ ਦੂਰ 'ਤੇ ਲਾ ਕੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਟੇਪਾਂ ਲਾਤੀਆਂ। ਅਤੇ ਹੁਣ ਇੱਕ ਤਾਂ ਕਿ ਹੈ ਨਾ ਇਹਨੂੰ ਹਵਾ ਨਾ ਲੱਗੇ, ਗਰਮੈਸ਼ ਨਾਲ ਹੀ ਅੰਬ ਪੱਕਣੇ ਆ। ਆ ਵਿੱਚ ਦੀ ਜਿਹੜੀ ਗੈਪ ਆ, ਉਹਨੂੰ ਆਪਾਂ ਇਸ ਤਰੀਕੇ ਨਾਲ ਟੇਪ ਨਾਲ ਕਵਰ ਕਰ ਦਾਂਗੇ। ਅਤੇ ਇੱਕ ਇੱਕ ਸਾਈਡਾਂ 'ਤੇ ਵੀ ਲਾ ਦਾਂਗੇ, ਕਿਉਂਕਿ ਜਿੰਨੀ ਗਰਮੈਸ਼ ਮਿਲੂਗੀ ਉਨੀ ਜਲਦੀ ਪੱਕਣਗੇ ਇਹ। ਲਓ ਜੀ, ਬਿਲਕੁਲ ਆਪਾਂ ਫਿਕਸ ਕਰਤਾ ਬੰਦ ਚੰਗੀ ਤਰ੍ਹਾਂ। ਹੁਣ ਇਹ ਬੰਦ ਹੋ ਗਿਆ। ਅਤੇ ਹੁਣ ਇਹਨੂੰ ਆਪਾਂ ਕਿਸੇ ਇਹੋ ਜਿਹੀ ਜਗ੍ਹਾ 'ਤੇ ਰੱਖਣਾ ਰੂਮ ਦੇ ਵਿੱਚ ਕਿ ਇਹਨੂੰ ਆਪਾਂ ਜ਼ਿਆਦਾ ਛੇੜੀਏ ਨਾ, ਜ਼ਿਆਦਾ ਹਿਲਾਈਏ ਨਾ। ਇੱਕ ਪਾਸੇ, ਇੱਕ ਸਾਈਡ 'ਤੇ ਇਹੋ ਜਿਹੀ ਜਗ੍ਹਾ 'ਤੇ ਰੱਖ ਦੇਣਾ ਕਿ ਪਿਆ ਰਵੇ। ਅਤੇ ਇਹਨੂੰ ਆਪਾਂ ਕਿਸੇ ਮੋਟੇ ਕੱਪੜੇ ਦੇ ਨਾਲ ਇਸ ਤਰੀਕੇ ਨਾਲ ਢੱਕ ਦੇਣਾ। ਇਹ ਇੱਕ ਛੋਟਾ ਜਿਹਾ, ਇਹਦੇ ਉੱਤੇ ਮੈਂ ਇੱਕ ਹੋਰ ਚਾਦਰ ਪਾਉਂਗੀ। ਇਹਦੇ ਉੱਤੇ ਇੱਕ ਹੋਰ ਕੋਈ ਮੋਟਾ ਕੱਪੜਾ ਦੇ ਕੇ ਵਜ਼ਨਦਾਰ ਇਹਨੂੰ ਢੱਕ ਕੇ ਅਤੇ ਆਪਾਂ ਕਿਸੇ ਵੀ ਇੱਕ ਰੂਮ ਦੇ ਇੱਕ ਸਾਈਡ 'ਤੇ ਰੱਖ ਦੇਣਾ, ਜਿੱਥੇ ਜ਼ਿਆਦਾ ਕੋਈ ਨਾ ਛੇੜੇ। ਚਾਹੇ ਤੁਸੀਂ ਕਿਚਨ 'ਚ ਰੱਖ ਦਿਓ, ਰੂਮ 'ਚ ਰੱਖ ਦਿਓ, ਤਾਂ ਕਿ ਇਹਨੂੰ ਕੋਈ ਹਿਲਾਵੇ ਨਾ ਜ਼ਿਆਦਾ। ਅਤੇ ਪੰਜ ਦਿਨਾਂ ਤੁਸੀਂ ਪੰਜ ਦਿਨਾਂ ਬਾਅਦ ਇਹਨੂੰ ਖੋਲ੍ਹ ਸਕਦੇ ਹੋ। ਬਿਲਕੁਲ ਬਾਜ਼ਾਰ ਵਰਗੇ, ਮਾਰਕੀਟ ਵਰਗੇ ਅੰਬ ਪੱਕੇ ਹੋਣਗੇ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੇ ਦੱਸਿਓ ਜੀ। ਚਲੋ ਜੀ, ਮੈਂ ਹੁਣ ਇਹਨੂੰ ਰੱਖਦੀ ਹਾਂ ਅਤੇ ਤੁਸੀਂ ਵੀ ਇਹ ਜ਼ਰੂਰ ਕਰਿਓ। ਇਸ ਤਰੀਕੇ ਨਾਲ ਅੰਬ ਪਕਾ ਕੇ ਦੇਖਿਓ, ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਕਾਰਬੋਰੇਟਰ ਤੋਂ, ਅਤੇ ਸਿਹਤ ਵੀ, ਸਵਾਦ ਵੀ। ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।